Waheguru. ਹਾਂਜੀ, ਤਾਂ ਮਹਾਰਾਜ ਜੀ gurbani ਵਿੱਚ ਫਰਮਾਉਂਦੇ ਹਨ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ, ਜਾ ਤਿਸ ਪਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ, ਲਿਵ ਛੁੜਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ, ਭਉ ਦੂਜਾ ਲਾਇਆ। ਹੁਣ ਮਨ ਨੂੰ ਆਪਣੇ ਨਾਲੋਂ ਲਿਵ ਤੋੜ ਕੇ ਸੰਸਾਰ ਵਿੱਚ ਭੇਜ ਦਿੱਤਾ, ਭਾਵ ਸ਼ਿਵ ਸ਼ਕਤੀ ਦੇ ਘਰ ਭੇਜ ਦਿੱਤਾ ਅਤੇ ਸੰਸਾਰ ਵਿੱਚ ਆਉਣ 'ਤੇ ਲਿਵ ਟੁੱਟ ਗਈ, ਦਰਸ਼ਨ ਹੋਣੇ ਬੰਦ ਹੋ ਗਏ, ਅਨਹਦ ਬਾਣੀ ਬੰਦ ਹੋ ਗਈ ਅਤੇ ਅੰਮ੍ਰਿਤ ਮਿਲਣਾ ਬੰਦ ਹੋ ਗਿਆ। ਇਹ ਬੈਰਾਗ ਵਿੱਚ ਆ ਗਿਆ। ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜਿਵੇਂ ਹੀ ਬੈਰਾਗ ਵਿੱਚ ਆਇਆ, ਮਾਤਾ ਨੇ ਦੁੱਧ ਦੇ ਦਿੱਤਾ। ਜਿਵੇਂ ਹੀ ਦੁੱਧ ਅੰਦਰ ਗਿਆ, ਤਨ ਨੂੰ ਖੁਰਾਕ ਮਿਲੀ, ਮੋਹ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਮਮਤਾ ਨੇ ਇਸ ਨੂੰ ਆਪਣਾ ਆਪ ਭੁਲਾ ਦਿੱਤਾ ਤੇ ਭਰਮ ਸ਼ੁਰੂ ਹੋ ਗਿਆ। ਭਰਮ ਕੀ ਕੋਈ ਤ੍ਰਿਸ਼ਨਾ ਰਸ ਪੰਕਜ, ਅਤ ਤੀਖਨ ਮੋਹ ਕੀ ਫਾਸ। ਤਾਂ ਇਸ ਤਰ੍ਹਾਂ ਕੀ ਹੈ, ਮਨ ਪੰਜ ਵਿਕਾਰਾਂ ਦੇ ਅਧੀਨ ਹੋ ਕੇ ਇਸ ਸੰਸਾਰਿਕ ਜੋ ਮੋਹ ਮਾਇਆ ਪ੍ਰੇਮ ਹੈ ਨਾ, ਉਸ ਦੇ ਵਿੱਚ ਉਲਝ ਗਿਆ। ਹਾਂਜੀ, ਤਾਂ ਮਹਾਰਾਜ gurbani ਵਿੱਚ ਸਮਝਾਉਂਦੇ ਹਨ, ਜਿਸ ਤਰ੍ਹਾਂ ਦ੍ਰਿਸ਼ਟਮਾਨ ਵਿੱਚ ਬੱਚੇ ਲੁਕਣ ਮੀਟੀ ਖੇਡਣ ਸਮੇਂ ਇੱਕ ਬੱਚੇ ਦੀਆਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਉਸ ਨੂੰ ਭਾਲੀ ਦੇ ਕੇ ਛੱਡ ਦਿੰਦੇ ਹਨ ਅਤੇ ਲੱਭਣ ਲਈ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਅਕਾਲ ਪੁਰਖ ਨੇ ਮਨ ਬੱਚੇ ਨੂੰ ਇਸ ਲੋਕ ਵਿੱਚ ਭੇਜਣ ਸਮੇਂ ਕਹਿਣ ਲੱਗੇ, ਜੇਕਰ ਤੁਸੀਂ ਆਪਣੇ ਹੋਏ ਦਿੱਤੇ ਹੋਏ ਸਮੇਂ ਅਤੇ ਸੁਆਸਾਂ ਦੇ ਧਨ ਵਿੱਚੋਂ ਮੈਨੂੰ ਲੱਭ ਲਿਆ ਤਾਂ ਖੇਲ ਜਿੱਤ ਜਾਵੋਗੇ, ਨਹੀਂ ਤਾਂ ਤੁਸੀਂ ਹਾਰ ਜਾਵੋਗੇ। ਮਨ ਬੱਚੇ ਨੂੰ ਕਿਸ ਤਰ੍ਹਾਂ ਭਾਲੀ ਦਿੱਤੀ ਗਈ? ਦੀ ਬਵਾਰੀ ਪੁਰਖ ਵਿਧਾਤੈ ਬੌਰ ਬੌਰ ਜਨਮਾਦੇ। ਜਿਵੇਂ ਹੀ ਮਨ ਬੱਚੇ ਨੂੰ ਪੁਆਲੀ ਦੇ ਕੇ ਛੱਡਿਆ ਤਾਂ ਇਹ ਕਾਲ ਦੇ ਦੇਸ਼ ਤ੍ਰੈਗੁਣਾ ਦੇ ਵਿੱਚ ਆ ਗਿਆ। ਤ੍ਰੈਗੁਣਾ ਨੂੰ gurbani ਵਿੱਚ ਅਗਨ ਦਾ ਸਰੋਵਰ ਕਿਹਾ ਹੈ, ਜਿੱਥੇ ਪਾਣੀ ਦੀ ਜਗ੍ਹਾ ਤ੍ਰਿਸ਼ਨਾ, ਅਗਨ ਤੇ ਵਿਸ਼ੇ ਵਿਕਾਰਾਂ ਦੀਆਂ ਲਹਿਰਾਂ ਚੱਲਦੀਆਂ ਹਨ। ਤਿਤ ਸਰਵੜੇ ਭਈਏ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਬੋ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਇਹ ਤ੍ਰੈ ਗੁਣਾਂ ਵਿੱਚ ਆਉਣ 'ਤੇ ਇਸ ਦਾ ਸੰਗ ਕਾਲ ਦੇ ਪੰਜ ਦੂਤਾਂ ਨਾਲ ਹੋ ਗਿਆ। ਜੇਕਰ ਇਹ ਗੁਰੂ ਦੀ ਮੰਨ ਲਵੇ ਤਾਂ ਪੰਜਾਂ ਤੋਂ ਵੱਖ ਹੋ ਕੇ ਫਿਰ ਇੱਕ ਰੂਪ ਹੋ ਸਕਦਾ ਹੈ। ਇਹ ਪੰਜ ਦੂਤ ਹਨ ਜੀ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਤੇ ਗੁਰੂ ਸਾਹਿਬ ਇਸ ਤਰ੍ਹਾਂ ਫਰਮਾਉਂਦੇ ਹਨ, ਮਨ ਮਾਨੈ ਗੁਰ ਤੇ ਇੱਕ ਹੋਏ। ਜੇਕਰ ਆਪਾਂ ਗੁਰੂ ਦੀ ਮੰਨ ਲਈਏ ਤਾਂ ਉਹਦੇ ਵਿੱਚ ਰਚ ਮਿਚ ਸਕਦੇ ਹਾਂ, ਉਸ ਦਾ ਹੀ ਰੂਪ ਹੋ ਸਕਦੇ ਹਾਂ। ਫਿਰ ਮਾਲਕ ਨੇ ਆਪਣੇ ਆਪ ਨੂੰ ਅੰਦਰ ਲੁਕਾ ਲਿਆ। ਮੇਰੇ ਪ੍ਰਭ ਅੰਦਰ ਆਪ ਲੁਕਾਇਆ, ਗੁਰ ਪ੍ਰਸਾਦੀ ਹਰ ਮਿਲੈ ਮਿਲਾਇਆ। ਮੇਰਾ ਪ੍ਰਭ ਹੈ ਜੋ parmatma ਹੈ, ਉਸਨੇ ਸਰੀਰ ਦੇ ਵਿੱਚ ਦਸਵੇਂ ਦੁਆਰ ਦੇ ਵਿੱਚ ਥਿਰ ਘਰ ਦੇ ਵਿੱਚ ਆਪਣੇ ਆਪ ਨੂੰ ਲੁਕੋ ਲਿਆ, ਅੰਦਰ ਦਰਵਾਜ਼ਾ ਬੰਦ ਕਰਕੇ ਬੈਠ ਗਿਆ ਅਤੇ ਮਨ ਬੱਚੇ ਦਾ ਖਜ਼ਾਨਾ ਉਸਨੂੰ ਦੇ ਦਿੱਤਾ। ਅਤੇ ਹੁਣ ਗੁਰੂ ਸਾਹਿਬ ਨੂੰ ਦੱਸਦੇ ਹਨ ਕਿ ਇਹ ਦਰਵਾਜ਼ਾ ਕਿਵੇਂ ਬੰਦ ਕੀਤਾ ਅਤੇ ਗੁਰੂ ਸਾਹਿਬ ਕਿੱਥੇ ਬੈਠੇ ਨੇ। ਅੰਦਰ ਕੋਟ ਸਜੇ ਹਟਨਾਲੇ, ਆਪੇ ਲੇਵੈ ਬਸਤ ਸਮਾਲੇ, ਬਜਰ ਕਪਾਟ ਜੜੇ ਜੜ ਜਾਣੈ, ਗੁਰ ਸ਼ਬਦੀ ਖੁਲਾਏ ਦਾ। ਅਤੇ ਭੀਤਰ ਕੋਟ ਗੁਫਾ ਕਰ ਜਾਈ। ਇਸ ਦੇ ਵਿੱਚ ਗੁਰੂ ਸਾਹਿਬ ਸਮਝਾਉਣਾ ਕਰਦੇ ਨੇ, ਹੁਣ ਮਾਲਕ ਆਪ ਗਗਨ ਵਿੱਚ ਬੈਠ ਕੇ ਦੇਖਣ ਲੱਗਾ, ਇਹ ਮਨ ਬੱਚਾ ਮੈਨੂੰ ਕਿਵੇਂ ਲੱਭਦਾ ਹੈ। ਮਾਲਕ ਆਪ ਅਮੁੱਲ ਹੈ। ਇਸ ਨੇ ਮਨ ਬੱਚੇ ਨੂੰ ਜੋ ਅਸਾਸਾਂ ਦਾ ਧਨ ਦਿੱਤਾ, ਉਹ ਵੀ ਅਮੁੱਲ ਖਜ਼ਾਨਾ। ਇਹ ਇੰਨਾ ਅਮੁੱਲ ਹੈ ਕਿ ਦ੍ਰਿਸ਼ਟਮਾਨ ਤ੍ਰਿਲੋਕੀ ਵਿੱਚ ਸਾਰੀ ਜਾਇਦਾਦ ਦੇਣ ਦੇ ਬਦਲੇ ਇੱਕ ਵੀ ਸਵਾਸ ਨਹੀਂ ਮਿਲਦਾ। ਕਾਲ ਦੇ ਦੂਤਾਂ ਨੇ ਸੋਚਿਆ, ਮਨ ਇੰਨਾ ਕੀਮਤੀ ਖਜ਼ਾਨਾ ਲੈ ਕੇ ਸਾਡੇ ਦੇਸ਼ ਵਿੱਚ ਦਾਖਲ ਹੋਇਆ, ਕਿਉਂ ਨਾ ਇਹਦਾ ਖਜ਼ਾਨਾ ਲੁੱਟ ਲਿਆ ਜਾਵੇ। ਜੇਕਰ ਮਨ ਕੋਲ ਪਰਵਾਨਾ ਪਰਵਾਨਾ ਜੋ ਮਤਲਬ ਸਾਨੂੰ ਇੱਥੇ ਭੇਜਣ ਲਈ ਗੁਰੂ ਸਾਹਿਬ ਨੇ ਦਿੱਤਾ ਸੀ, ਠੀਕ ਹੈ, ਹੋਵੇ ਤਾਂ ਇਹਦਾ ਖਜ਼ਾਨਾ ਲੁੱਟਿਆ ਨਹੀਂ ਜਾ ਸਕਦਾ। ਜਦੋਂ ਹੀ ਮਨ ਦਾ ਮਾਇਆ ਨਾਲ ਮੋਹ ਪਿਆ, ਭੁੱਖ ਲੱਗੀ, ਪਰਵਾਨਾ ਭੁੱਲ ਗਿਆ। ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਘਰ ਵਾਸਾ ਪਾਇਆ, ਏਕ ਵਿਸਾਰੇ ਤਾਂ ਪਿੜ ਹਾਰੇ, ਅੰਧੁਲੇ ਨਾਮ ਵਿਸਾਰਾ ਹੈ। ਤਾਂ ਆਪਣਾ ਮਨ ਕੀ ਹੈ, ਇੱਥੇ ਮੋਹ ਮਾਇਆ ਦੇ ਵਿੱਚ ਪੈ ਕੇ, ਇਸ ਮਾਇਆ ਦੇ ਜਲ ਲਾਵੇ ਦੇ ਵਿੱਚ ਫਸ ਕੇ ਆਪਣਾ ਜੋ ਪਰਵਾਨਾ ਸੀ, ਗੁਰੂ ਸਾਹਿਬ ਨਾਲ ਜੋ ਪ੍ਰੋਮਿਸ ਕੀਤਾ ਸੀ, ਉਹਨੂੰ ਭੁੱਲ ਗਿਆ, ਉਸ ਦਾ ਰਸਤਾ ਭੁੱਲ ਗਿਆ ਅਤੇ ਅਜਿਹੇ ਧਾਤ ਦੇ ਰਸਤੇ ਪੈ ਗਿਆ ਕਿ ਆਪਣੀ ਪਿਛਲੀ ਯਾਦਦਾਸ਼ਤ ਬਿਲਕੁਲ ਹੀ ਭੁੱਲ ਗਿਆ। ਪੰਥਾ ਪ੍ਰੇਮ ਨ ਜਾਣਈ ਭੂਲੀ ਫਿਰੈ ਗਵਾਰ। ਇਹ ਮਨ ਲਿਵ ਦਾ ਰਸਤਾ ਭੁੱਲ ਗਿਆ, ਜਿਸ ਰਸਤੇ 'ਤੇ ਚੱਲ ਕੇ ਇਹਨੇ ਆਪਦੇ ਘਰੇ ਜਾਣਾ ਸੀ, ਨਾਮ ਮਿਲਣਾ ਸੀ, ਖੁਰਾਕ ਅੰਮ੍ਰਿਤ ਰਸ ਮਿਲਣੀ ਸੀ, ਸੱਚ ਸੀ ਜਿੱਥੇ ਜਿੱਥੇ ਜਾ ਕੇ ਇਹਨੂੰ ਮੁਕਤੀ ਮਿਲਣੀ ਸੀ, ਉਸ ਰਾਹ ਨੂੰ ਹੀ ਭੁੱਲ ਗਿਆ ਅਤੇ ਆਪਣੀ ਬਾਜੀ ਹਾਰਨ ਲੱਗਿਆ। ਗੁਰੂ ਸਾਹਿਬ ਇਉਂ ਫਰਮਾਉਂਦੇ ਨੇ, ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਘਰ ਵਾਸਾ ਪਾਇਆ, ਏਕ ਵਿਸਾਰੇ ਤਾਂ ਪਿੜ ਹਾਰੇ, ਅੰਧੁਲੇ ਨਾਮ ਵਿਸਾਰਾ ਹੈ। ਅਜਿਹੀ ਹਾਲਤ ਵਿੱਚ ਕਾਲ ਦੇ ਪੰਜ ਦੂਤਾਂ ਨੇ ਇਹਦਾ ਖਜ਼ਾਨਾ ਲੁੱਟਣਾ ਸ਼ੁਰੂ ਕਰ ਦਿੱਤਾ। ਮਨ ਠੱਗਾਂ ਦੇ ਨਾਲ ਆਪ ਰਲ ਕੇ ਆਪਣਾ ਖਜ਼ਾਨਾ ਲੁਟਾਉਣ ਲੱਗਿਆ। ਪਰਵਾਨਾ ਨਾ ਹੋਣ ਕਰਕੇ ਕਾਲ ਨੇ ਇਸ ਨੂੰ ਆਪਣੇ ਬੰਦੀਖਾਨੇ ਵਿੱਚ ਜਕੜ ਲਿਆ। ਜਿਹੜਾ ਵੀ ਮਨ ਕਾਲ ਦੇ ਇਲਾਕੇ ਵਿੱਚ ਆਉਂਦਾ ਹੈ, ਪਰਵਾਨਾ ਨਾ ਹੋਣ ਕਰਕੇ ਭਵਜਲ ਨਾਮਕ ਬੰਦੀਖਾਨੇ ਵਿੱਚ ਫਸ ਜਾਂਦਾ ਹੈ। ਸਿਰਫ ਗੁਰੂ ਹੀ ਕਾਲ ਦੇ ਬੰਦੀਖਾਨੇ ਵਿੱਚੋਂ ਆਜ਼ਾਦ ਹੈ। ਗੁਰੂ ਸਾਹਿਬ ਤੋਂ ਬਿਨਾਂ ਆਪਾਂ ਇਸ ਬੰਦੀਖਾਨੇ ਦੇ ਵਿੱਚੋਂ, ਕਾਲ ਦੀ ਕੈਦ ਵਿੱਚੋਂ ਕਦੇ ਵੀ ਆਜ਼ਾਦ ਨਹੀਂ ਹੋ ਸਕਦੇ, ਠੀਕ ਹੈ। ਸਿਰਫ ਗੁਰੂ ਸਾਹਿਬ ਹੀ ਨੇ ਜੋ ਸਾਨੂੰ ਕਾਲ ਦੇ ਵਿੱਚੋਂ ਪਰੇ ਲਿਜਾ ਸਕਦੇ ਨੇ, ਮੁਕਤੀ ਦੇ ਰਸਤੇ 'ਤੇ ਲਿਜਾ ਸਕਦੇ ਨੇ। ਗੁਰੂ ਸਾਹਿਬ ਕਹਿੰਦੇ ਹਨ, ਸਭ ਜਗ ਬਾਧੋ ਕਾਲ ਕੋ ਬਿਨ ਗੁਰ ਕਾਲ ਅਫਾਰ। ਅਤੇ ਕਾਲ ਨੇ ਅਜਿਹੀ ਵਿਵਸਥਾ ਕਰ ਦਿੱਤੀ ਕਿ ਕੋਈ ਵੀ ਮਨ ਇਸ ਦੇ ਬੰਦੀਖਾਨੇ ਵਿੱਚੋਂ ਬਾਹਰ ਨਾ ਨਿਕਲ ਸਕੇ। ਕਾਲ ਨੇ ਚਾਰ ਚੁਫੇਰੇ ਤ੍ਰੈ ਗੁਣਾਂ ਦੀ ਖਾਈ ਪੁੱਟ ਕੇ ਮਾਇਆ ਰੂਪੀ ਜ਼ਹਿਰ ਫੈਲਾ ਦਿੱਤਾ ਕਿ ਜੇਕਰ ਕੋਈ ਇਸ ਬੰਦੀਖਾਨੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰੇਗਾ ਤਾਂ ਇਹ ਜ਼ਹਿਰ ਉਸ ਨੂੰ ਚੜ੍ਹ ਜਾਵੇਗਾ, ਅੰਨ੍ਹਾ ਹੋ ਜਾਵੇਗਾ, ਬੋਲਾ ਹੋ ਜਾਵੇਗਾ, ਬੋਰਾ ਹੋ ਜਾਵੇਗਾ ਅਤੇ ਇੱਥੋਂ ਨਿਕਲ ਨਹੀਂ ਸਕੇਗਾ। ਪੰਜਾਂ ਦੂਤਾਂ ਨੇ ਵਿਚਾਰ ਬਣਾਈ ਕਿ ਇਸ ਦੇ ਨਾਲ ਦੋਸਤੀ ਪਾ ਕੇ ਇਸ ਨੂੰ ਆਪਣਾ ਸਾਥੀ ਚੋਰ ਬਣਾ ਲਈਏ, ਤਾਂ ਜੋ ਇਸ ਨੂੰ ਆਪਣੇ ਘਰ ਦਾ ਭੇਤ ਨਾ ਰਹੇ। ਦੂਤਾਂ ਨੇ ਇਸ ਦੇ ਨਾਲ ਪਿਆਰ ਪਾ ਲਿਆ, ਮਨ ਨੂੰ ਆਪਣਾ ਮਿੱਤਰ ਸਮਝਣ ਲੱਗੇ, ਠੀਕ ਹੈ। ਤਾਂ ਮਨ ਨੇ ਕੀ ਕੀਤਾ? ਕਾਲ ਨਾਲ ਮਿੱਤਰਤਾ ਕਰ ਲਈ, ਪੰਜ ਦੂਤਾਂ ਨਾਲ ਮਿੱਤਰਤਾ ਕਰ ਲਈ। ਤਾਂ ਇਸ ਦੇ ਵਿੱਚ ਜੋ ਮਨ ਦੀ ਅਵਸਥਾ ਬਣਦੀ ਹੈ, ਉਸ ਨੂੰ gurbani ਵਿੱਚ ਇੰਝ ਬਿਆਨ ਕੀਤਾ ਗਿਆ ਹੈ। ਪੰਜ ਚੋਰ ਚੰਚਲ ਚਿਤ ਚਾਲ ਹੈ, ਪਰ ਘਰ ਜੋਹੇ ਘਰ ਨਹੀਂ ਪਾਲ ਹੈ, ਕਾਇਆ ਨਗਰ ਟਹਿ ਟਹਿ ਟੇਰੀ, ਬਿਨ ਸ਼ਬਦੈ ਪਤ ਜਾਈ ਹੈ।
ਤਾਂ ਇਹ ਮਨ ਕੀ ਆ, ਉਹਨਾਂ ਚੋਰਾਂ ਦੇ ਨਾਲ ਮਿਲ ਕੇ ਕਿ ਇੱਕ ਤਰ੍ਹਾਂ ਦਾ ਚੋਰ ਹੀ ਬਣ ਗਿਆ। ਨਾਮ ਤੋਂ ਹੀਣਾ ਹੋਣ ਕਰਕੇ ਇਸ ਨੂੰ ਵੀ ਚੋਰ ਹੀ ਸਮਝਿਆ ਜਾਣ ਲੱਗਿਆ। ਹੁਣ ਇਹ ਵੀ ਚੋਰੀ ਕਰਕੇ ਖੁਸ਼ ਹੁੰਦਾ। ਕਰ ਚੋਰੀ ਮੈਂ ਜਾ ਕਿਛ ਲੀਆ, ਤਾਂ ਮਨ ਭਲਾ ਪਾਇਆ, ਹਲਤ ਨ ਸ਼ੋਭਾ ਪਲਤ ਨ ਢੋਈ, ਅਹਿਲਾ ਜਨਮ ਗਵਾਇਆ। ਤਾਂ ਇਹ ਪੰਜਾਂ ਦੂਤਾਂ ਨੇ ਕੀ ਕੀਤਾ, ਇਸ ਨੂੰ ਆਪਣੇ ਜਾਲ ਦੇ ਵਿੱਚ ਇੰਨਾ ਫਸਾ ਲਿਆ ਕਿ ਹੁਣ ਇਹਨੂੰ ਨਿਕਲਣ ਲਈ ਕੁਝ ਸੁੱਝ ਹੀ ਨਹੀਂ ਰਿਹਾ। ਠੀਕ ਹੈ, ਉਹਨਾਂ ਦੇ ਸ਼ਰਾਬਖਾਨੇ ਦੇ ਵਿੱਚ, ਉਹਨਾਂ ਦੇ ਬੰਦੀਖਾਨੇ ਦੇ ਵਿੱਚ ਕੀ ਇਹ ਫਸ ਗਿਆ। ਤਾਂ ਇਸ ਸ਼ਰਾਬਖਾਨੇ ਨੂੰ, ਪੰਜ ਦੂਤਾਂ ਦੇ ਮਾਇਆ ਨੂੰ ਗੁਰੂ ਸਾਹਿਬ ਇੰਝ ਬਿਆਨ ਕਰਦੇ ਹਨ। ਕਲ ਕਲਵਾਲੀ ਕਾਮ ਮਦ ਮਨੁਆ ਪੀਵਨਹਾਰ, ਕ੍ਰੋਧ ਕਟੋਰੀ ਮੋਹਿ ਪਰੀ ਪਿਲਾਵਾ ਅਹੰਕਾਰ, ਮਜਲਸ ਕੂੜੇ ਲਵ ਕੀ ਪੀ ਪੀ ਹੋਏ ਖੁਆਰ। ਤਾਂ ਆਪਾਂ ਮਨ ਕੀ ਸੀਗਾ, ਇਹਨਾਂ ਪੰਜਾਂ ਦੂਤਾਂ ਦੇ ਦੁਆਰਾ ਤਿਆਰ ਕੀਤੀ ਹੋਈ ਸ਼ਰਾਬ ਪੀਣ ਲੱਗਿਆ। ਆਪਣੇ ਇਹ ਪੰਜੇ ਦੂਤ ਕੀ ਕਰਦੇ ਸੀ, ਆਪਣੇ ਮੁਖੀ ਕਾਲ ਤੋਂ ਪੁੱਛਣ ਲੱਗੇ, ਤੁਸੀਂ ਤਾਂ ਕਿਹਾ ਸੀ ਕਿ ਸ਼ਰਾਬ ਨਾਲ ਇਸ ਦੀ ਸੁੱਧ ਬੁੱਧ ਮਾਰੀ ਜਾਵੇਗੀ, ਪਰ ਇਹ ਤਾਂ ਲਗਾਤਾਰ ਪੀ ਜਾ ਰਿਹਾ ਹੈ, ਸਾਨੂੰ ਲੱਗਦਾ ਇਹਦਾ ਕੋਈ ਅਸਰ ਹੀ ਨਹੀਂ ਹੋ ਰਿਹਾ, ਸਾਨੂੰ ਨਿਸ਼ਾਨੀ ਤਾਂ ਦੱਸੋ ਜਦੋਂ ਪਤਾ ਲੱਗੇ ਕਿ ਇਹਨੂੰ ਨਸ਼ਾ ਚੜ੍ਹ ਗਿਆ। ਤਾਂ ਕਾਲ ਨੇ ਆਪਣੇ ਦੂਤਾਂ ਨੂੰ ਦੱਸਿਆ ਕਿ ਮਾਇਆ ਰੂਪੀ ਜ਼ਹਿਰ ਅਸਰ ਕਰੇਗਾ ਤਾਂ ਨਸ਼ਾ ਚੜ੍ਹ ਜਾਵੇਗਾ, ਇਸ ਦੀ ਸੁੱਧ ਬੁੱਧ ਮਾਰੀ ਜਾਵੇਗੀ, ਫਿਰ ਇਹ ਟਿਕ ਕੇ ਨਹੀਂ ਬੈਠੇਗਾ, ਮਨ ਨਸ਼ਾ ਚੜ੍ਹਨ 'ਤੇ ਇਕਾਗਰ ਹੋ ਕੇ ਨਹੀਂ ਬੈਠੇਗਾ, ਆਪਣੇ ਘਰ ਨਹੀਂ ਵੇਖ ਬੈਠੇਗਾ, ਵਿਚਾਰਾਂ ਵਿੱਚ ਇੱਧਰ ਉੱਧਰ ਭੱਜੇਗਾ, ਕਦੇ ਰਜੋਗੁਣ, ਕਦੇ ਤਮੋਗੁਣ, ਕਦੇ ਸਤੋਗੁਣ ਵਿੱਚ ਚਲਾ ਜਾਵੇਗਾ। ਉਦੋਂ ਇਹ ਤੁਹਾਡੇ ਇਲਾਕੇ ਦੀਆਂ ਦ੍ਰਿਸ਼ਟਮਾਨ ਚੀਜ਼ਾਂ ਦੀ ਮੰਗ ਕਰੇਗਾ, ਇਹਨੂੰ ਕਦੇ ਵੀ ਸਬਰ ਨਹੀਂ ਆਵੇਗਾ। ਇਹ ਅਕਾਲ ਪੁਰਖ ਪਾਸੋਂ ਜੋ ਸਵਾਸਾਂ ਦਾ ਧਨ ਲੈ ਕੇ ਆਇਆ ਸੀ ਉਸਨੂੰ ਭੁੱਲ ਜਾਵੇਗਾ ਅਤੇ ਨਾਮ ਰੂਪੀ ਪਰਵਾਨੇ ਨੂੰ ਪ੍ਰਾਪਤ ਕਰਨਾ ਵੀ ਭੁੱਲ ਜਾਵੇਗਾ। ਜਦੋਂ ਇੱਕ ਥਾਂ 'ਤੇ ਟਿਕ ਕੇ ਨਾ ਬੈਠਿਆ ਅਤੇ ਵਿਚਾਰਾਂ ਅਤੇ ਫੁਰਨਿਆਂ ਵਿੱਚ ਇੱਧਰ ਉੱਧਰ ਭੱਜਣ ਲੱਗਾ ਤਾਂ ਤੁਸੀਂ ਸਮਝ ਲੈਣਾ ਕਿ ਹੁਣ ਇਹ ਪੂਰਨ ਨਸ਼ੇ ਵਿੱਚ ਹੈ। ਅਜਿਹੀ ਹਾਲਤ ਵਿੱਚ ਤੁਸੀਂ ਇਸ ਗਲ ਵਿੱਚ ਮੋਹ ਦੀ ਫਾਹੀ ਅਤੇ ਪੈਰਾਂ ਵਿੱਚ ਲੋਭ ਔਗੁਣਾਂ ਦੀਆਂ ਬੇੜੀਆਂ ਪਾ ਕੇ ਬੰਦੀਖਾਨੇ ਵਿੱਚ ਸੁੱਟ ਦੇਣਾ। ਹੁਣ ਕਿਵੇਂ ਇਸ ਦਾ ਸਬਰ ਟੁੱਟਾ, ਕਿਵੇਂ ਫੁਰਨਿਆਂ ਵਿੱਚ ਭੱਜਣ ਲੱਗਿਆ, ਕਿਵੇਂ ਬੇੜੀਆਂ ਪਾਈਆਂ, ਉਸ ਨੂੰ gurbani ਇੰਝ ਬਿਆਨ ਕਰਦੀ ਹੈ। ਨਾ ਸਾਬੂਰ ਹੋਵੈ ਫਿਰ ਮੰਗੈ, ਨਾਰਦ ਕਰੇ ਖੁਆਰੀ, ਲਵ ਅੰਧੇਰਾ ਬੰਦੀਖਾਨਾ ਔਗਣ ਪੈਰ ਲੁਹਾਰੀ, ਪੂੰਜੀ ਮਾਰ ਪਵੈ ਨਿਤ ਮੁਦਗਰ ਪਾਪ ਕਰੇ ਕੋਟ ਵਾਰੀ। ਹਾਂਜੀ, ਤਾਂ ਇੱਥੋਂ ਸਾਨੂੰ ਪਤਾ ਲੱਗਦਾ ਹੈ ਕਿੱਦਾਂ ਕਾਲ ਅਤੇ ਉਹਦੇ ਪੰਜੇ ਦੂਤ ਮਨ ਬੱਚੇ ਨੂੰ ਆਪਣੇ ਇਲਾਕੇ ਦੇ ਵਿੱਚ ਬੰਦੀ ਕਰ ਲੈਂਦੇ ਨੇ, ਉਹਦੇ ਵਿੱਚ ਅਵਗੁਣ ਭਰ ਦਿੰਦੇ ਨੇ, ਲੋਭ ਭਰ ਦਿੰਦੇ ਨੇ, ਮਾਇਆ ਭਰ ਦਿੰਦੇ ਨੇ ਅਤੇ ਮਨ ਅਜਿਹੀ ਹਾਲਤ ਦੇ ਵਿੱਚ ਚਲਾ ਜਾਂਦਾ ਜਦੋਂ ਬਿਲਕੁਲ ਉਹਨੂੰ ਕਿਤੇ ਟਿਕਾਊ ਹੀ ਨਹੀਂ ਰਹਿੰਦਾ, ਟਿਕ ਕੇ ਬੈਠ ਹੀ ਨਹੀਂ ਜਾਂਦਾ, ਹਮੇਸ਼ਾ ਵਿਚਾਰਾਂ 'ਚ, ਫੁਰਨਿਆਂ 'ਚ, ਹੈ ਨਾ, ਇੱਧਰ ਉੱਧਰੋਂ ਭਟਕਦਾ ਹੀ ਰਹਿੰਦਾ। ਤਾਂ ਉਹਦੇ ਮਨ ਦੇ ਵਿੱਚ ਕਦੇ ਵੀ ਖਿੜਾਓ ਨਹੀਂ ਆਉਂਦਾ। ਚਾਹੇ ਕਈ ਵਾਰ ਆਪਾਂ ਦੇਖਦੇ ਹਾਂ ਨਾ, ਇਨਸਾਨ ਕੋਲ ਬਹੁਤ ਸਾਰੇ ਸੋਰਸ ਹੁੰਦੇ ਨੇ, ਬਹੁਤ ਸਾਰੀਆਂ ਖੁਸ਼ੀਆਂ ਹੁੰਦੀਆਂ ਨੇ, ਸਾਰੇ ਪਾਸੋਂ ਸੌਖਾ ਹੁੰਦਾ, ਪਰ ਫਿਰ ਵੀ ਉਹਦਾ ਮਨ ਟਿਕਾਊ 'ਚ ਨਹੀਂ ਹੁੰਦਾ। ਉਹਨੂੰ ਸਾਰੇ ਦਿਨ ਕੁਝ ਨਾ ਕੁਝ ਪਾਉਣ ਦੀ ਲਾਲਸਾ ਲੱਗੀ ਰਹਿੰਦੀ ਆ, ਜਾਂ ਕਦੇ ਵੀ ਮਨ ਦੇ ਅੰਦਰ ਖਿੜਾਓ ਨਹੀਂ ਹੁੰਦਾ, ਸਾਰਾ ਦਿਨ ਇੱਦਾਂ ਹੀ ਮਰੂ ਮਰੂ ਕਰਦੇ ਰਹਿੰਦੇ ਆ ਕੁਝ ਕੁ ਨਾ। ਤਾਂ ਉਹ ਕੀ ਹੁੰਦਾ, ਕਿਉਂਕਿ ਉਹ ਕਾਲ ਦਾ ਘੇਰੇ ਦੇ ਵਿੱਚ ਫਸ ਰਹੇ ਹੁੰਦੇ ਆ ਅਤੇ ਇਸ ਕਾਲ ਦੇ ਘੇਰੇ ਦੇ ਵਿੱਚੋਂ ਨੇ ਵਾਪਸ ਲੈ ਜਾਣ ਲਈ, ਆਪਣੇ ਘਰ ਜਾਣ ਲਈ ਸਿਰਫ ਗੁਰੂ ਅਤੇ ਗੁਰੂ ਦਾ ਨਾਮ ਹੀ ਸਹਾਈ ਹੋ ਸਕਦਾ। Waheguru Waheguru ji ਕਾ ਖਾਲਸਾ, Waheguru ji ki fateh।